ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਜਾਰਜਟ ਦੇ ਸੂਟ ਲੈ ਕੇ ਆਏ ਹਾਂ। ਇਹ ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇ। ਇਹਨਾਂ ਦੇ ਨੈਕ ਤੇ ਵਰਕ ਆਏਗਾ, ਨਾਲ ਫੋਰ ਸਾਈਡ ਦੁਪੱਟੇ ਤੇ ਵਰਕ ਆਏਗਾ ਜੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਜੇ। ਤੁਸੀਂ ਸਟਿਚ ਵੀ ਕਰਵਾ ਸਕਦੇ ਜੇ, ਅਨਸਟਿਚ ਵੀ ਲੈ ਸਕਦੇ ਜੇ ਸਾਡੇ ਕੋਲੋਂ ਸੂਟ। ਇਹਨਾਂ ਦੇ ਵਿੱਚ ਤਿੰਨ ਕਲਰ ਨੇ ਜੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਜੇ। ਇਹ ਆ ਜੀ ਸਵਿਸ ਕਾਟਨ ਦੇ ਸੂਟ। ਇਹ ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇ। ਇਹਨਾਂ ਵਿੱਚ ਵੀ ਤਿੰਨ ਕਲਰ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਜੇ। ਇਹਨਾਂ ਤੇ ਪੈਚ ਵਰਕ ਹੋਇਆ ਹੋਇਆ ਹੈ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਜੀ ਇਹਨਾਂ ਦੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਾਡੇ ਕੋਲੋਂ ਬਾਈ ਕਰਵਾ ਸਕਦੇ ਜੇ। ਜੇ ਤੁਸੀਂ ਸਾਡੇ ਕੋਲੋਂ ਆਪਣੇ ਕੋਲੋਂ ਕੋਈ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਸੂਟ ਤੇ ਵਰਕ ਕਰਵਾਉਣਾ ਹੋਵੇ ਤਾਂ ਉਹ ਵੀ ਕਰਵਾ ਸਕਦੇ ਜੇ। ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ